ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ hf ਬੈਡ ਦਿਖਾਉਣੀ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਹੈਗਾ ਜੀ ਬਲਵਿੰਦਰ ਸਿੰਘ, ਪਿੰਡ ਸੱਦੋਵਾਲ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਸੱਦੋਵਾਲ ਪਿੰਡ ਹਨਾ, ਜਿਹੜੇ ਚੱਕ ਦਾ ਪੁਲ ਆ ਗਿਆ ਆਪਣੇ।
ਹਾਂਜੀ ਹਾਂ। ਹਾਂ, ਚੱਕ ਦਾ।
ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਇਕਿਆਸੀ ਪੈਂਹਠ ਪੰਜ ਤੇਰਾਂ।
ਅਠਾਨਵੇਂ
ਸੱਤ ਇਕਿਆਸੀ ਪੈਂਹਠ ਪੰਜ ਤੇਰਾਂ।
ਪੈਂਹਠ ਪੰਜ ਸੌ ਤੇਰਾਂ। ਜਿਹੜੀ ਆਪਾਂ hf ਵੱਛੀ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਹਾਂ, ਇਹ ਦੂ- ਦੂਜੇ ਸੂਏ ਸੂਣਾ ਵੀਰੇ।
ਦੂਜੇ ਸੂਏ, ਮੂੰਹੋਂ ਆ ਗਈ ਚਾਰ ਦੰਦ ਹਨਾ।
ਹਾਂ, ਚਾਰ ਦਾ ਚਾਰ ਦੰਦ।
ਪਹਿਲੇ ਸੂਏ ਫਿਰ ਖੀਰੀ ਸੂਈ ਹੋਊ ਹਨਾ?
ਹਾਂ, ਖੀਰੀ ਖੀਰੀ ਵੀਰੇ।
ਠੀਕ ਹੈ।
ਛੱਬੀ ਸਤਾਈ ਲੀਟਰ ਦੁੱਧ ਪਲੂਣ ਨੇ ਦਿੱਤਾ, ਪਲੂਣ ਨੇ।
ਪਲੂਣ ਪੱਚੀ ਤੋਂ ਪਾਰ ਚੱਲੀ ਆ।
ਹਾਂ ਜੀ, ਹਾਂ ਹਾਂ।
ਅੱਜ ਇਹਦਾ ਟਾਈਮ ਕਿੰਨਾ ਕੁ ਬਾਕੀ ਰਹਿ ਗਿਆ?
ਇਹਦਾ ਮਹੀਨੇ ਆ ਕੀ ਪਿਆ ਵੀਰੇ।
ਇੱਕ ਮਹੀਨਾ ਸੂਣ ਚ ਬਾਕੀ ਪਿਆ।
ਸਤਾਈ ਅਠਾਈ ਦਿਨ ਪਏ ਆ।
ਤੇ ਸੀਮਨ ਕਿਹੜਾ ਲੱਗਿਆ ਐਤਕੀ?
ਸੀਮਨ ਵਧੀਆ ਲੱਗਿਆ ਪਿਆ, ਐ ਨਹੀਂ ਪਤਾ।
ਕਨਫਰਮ ਕਰਦੇ ਕਿਹੜਾ ਲੱਗਿਆ ਵਾ?
ਨਹੀਂ, ਐ ਕਨਫਰਮ ਨਹੀਂ ਹੋਣਾ, ਉਹ ਲੱਗਿਆ ਵਧੀਆ ਸੀਮਨ।
ਠੀਕ ਹੈ, ਯਾਦ ਨਹੀਂ ਰੱਖਿਆ ਆਪਾਂ।
ਹਾਂ, ਯਾਦ ਨਹੀਂ ਰੱਖਿਆ, ਐਵੇਂ ਝੂਠ ਮਾਰੀ ਜਾਈਏ।
ਠੀਕ ਹੈ। ਸੋ ਝੋਲੀ ਵਗੈਰਾ ਚੰਗੀ ਤੇ ਲੇਵਾ ਫਿਰ ਫਿਟਿੰਗ ਵਾਲਾ ਰੱਖ ਦਿਓ ਜਮਾ ਪੂਰਾ।
ਹਾਂ ਹਾਂ, ਪੂਰਾ ਬੰਦ ਦੇ ਵੀ।
ਕਿੰਨਾ ਕੁ ਟਾਈਮ ਹੋ ਗਿਆ ਟਰਾਈ ਕੀਤੀ ਨੂੰ?
ਹੋ ਗਏ ਦੋ ਦੋ ਮਹੀਨਿਆਂ ਕੀ ਹੋ ਗਏ।
ਲਗਭਗ ਤਿੰਨ ਮਹੀਨਾ ਟਾਈਮ ਮਿਲ ਗਿਆ ਫਿਰ ਇਹਨੂੰ ਪੂਰਾ ਭਰਨ ਦਾ।
ਹਾਂ ਜੀ, ਹਾਂ ਹਾਂ ਹਾਂ।
ਤੇ ਵਧੀਆ ਫਿਰ ਪ੍ਰਦਰਸ਼ਨ ਕਰੂ ਮੂਹਰੇ, ਚੰਗਾ ਅੰਦਾਜ਼ਾ ਹੈ।
ਪੂਰਾ ਪੂਰਾ ਵੀਰੇ, ਤੀਹ ਪਲੱਸ ਜਾਣਾ ਚਾਹੀਦਾ ਇਹਨੂੰ। ਜਿਹੜੇ ਹਿਸਾਬ ਨਾਲ ਛੱਬੀ ਸਤਾਈ ਲੀਟਰ ਚੋਇਆ ਦੁੱਧ ਅਸੀਂ।
ਠੀਕ ਹੈ। ਕੱਦ ਕਾਠ ਸਾਈਜ਼ ਵਗੈਰਾ ਬਹੁਤ ਆ।
ਘਰ ਦੀ ਵੈੜ ਆ।
ਰੇਟ ਇਹਦਾ ਕੀ ਰਹੂਗਾ?
ਰੇਟ ਫੋਨ ਤੇ ਕਰ ਲਾਂਗੇ ਵੀਰੇ।
ਤੋਰੀ ਬਾਹਰ ਨੂੰ ਇਹਨੂੰ। ਸੋ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਮੂੰਹੋਂ ਚਾਰ ਦੰਦ ਦਾ, ਦੂਜਾ ਸੂਆ ਵਹਿੜ ਸੂੰਦੀ ਪਈ ਆ। ਕੱਦ ਕਾਠ ਬਹੁਤ ਜ਼ਿਆਦਾ ਚੰਗਾ ਤੇ ਸਾਈਜ਼ ਵਗੈਰਾ ਵੀ ਵਹਿੜ ਦਾ ਚੰਗਾ, ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਆ, ਪਤਲੀ ਚਮੜੀ ਦੇ ਵਿੱਚ ਆ। ਕੁਆਲਿਟੀ ਵਾਈਜ਼ ਗੱਲ ਕਰੀਏ ਤਾਂ ਚੰਗੀ ਆ। ਕੱਦ ਕਾਠ ਬਹੁਤ ਆ। ਪਹਿਲੇ ਸੂਏ ਖੀਰੀ ਸੂਈ ਆ, ਪੱਚੀ ਛੱਬੀ ਲੀਟਰ ਤਕਰੀਬਨ ਦੁੱਧ ਨੇ ਆਰਾਮ ਨਾਲ ਪਾਤਾ। ਸਾਈਜ਼ ਵਗੈਰਾ ਦੇਖੋ, ਪੂਰਾ ਸੋਹਣਾ ਸਾਫ ਸੁਥਰਾ। ਸੋ ਕਿਸੇ ਵਗੈਰਾ ਕਿਸੇ ਪਾਸੋਂ ਲਿੱਸੀ ਨਾਮੀ ਨਹੀਂ, ਫੁੱਲ ਸਾਈਜ਼ ਆ। ਰੇਟ ਵੀਰ ਕਹਿੰਦਾ ਇਹਦਾ ਫੋਨ ਤੇ ਕਰਾਂਗੇ। ਤੇ ਦੂਜਾ ਸੂਆ ਸੂਣ ਨੂੰ ਰੈਡੀ ਆ। ਪਿੰਡ ਆ ਗਿਆ ਸੱਦੋਵਾਲ, ਜ਼ਿਲ੍ਹਾ ਬਰਨਾਲਾ। ਤੇ ਕਿਸੇ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।